ਸਤਿ ਸ਼੍ਰੀ ਅਕਾਲ, ਮੈਂ ਹਾਂ jasvir ਤੇ TV punjab ਦੇ ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਪਾਉਂਦੇ ਹਾਂ ਅੱਜ ਦੀਆਂ ਖਬਰਾਂ ਤੇ। ਅਮਰੀਕਾ 'ਚ ਗੈਰਕਾਨੂੰਨੀ ਸ਼ਰਨਾਰਥੀਆਂ ਤੇ ਕਾਰਵਾਈ ਕਰਨ ਤੋਂ ਬਾਅਦ ਰਾਸ਼ਟਰਪਤੀ ਡੋਨਾਲਡ ਟਰੰਪ ਹੁਣ ਯੂਰਪ ਤੇ ਨਜ਼ਰਾਂ ਰੱਖ ਰਹੇ ਨੇ। ਉਹਨਾਂ ਨੇ ਯੂਰਪੀ ਦੇਸ਼ਾਂ ਨੂੰ ਇਮੀਗ੍ਰੇਸ਼ਨ ਰੋਕਣ ਦੀ ਸਲਾਹ ਦਿੱਤੀ ਹੈ। ਟਰੰਪ ਨੇ ਇਸ ਨੂੰ ਭਿਆਨਕ ਹਮਲਾ ਵੀ ਕਿਹਾ ਹੈ। ਸਕਾਟਲੈਂਡ ਦੇ ਏਅਰ ਫੋਰਸ ਸਟੇਸ਼ਨ ਤੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਟਰੰਪ ਨੇ ਯੂਰਪੀ ਦੇਸ਼ਾਂ ਨੂੰ ਚੇਤਾਵਨੀ ਦਿੱਤੀ ਤੇ ਕਿਹਾ ਕਿ ਤੁਹਾਨੂੰ ਇਸ ਭਿਆਨਕ ਹਮਲੇ ਨੂੰ ਤੁਰੰਤ ਰੋਕਣ ਦੀ ਲੋੜ ਹੈ। ਟਰੰਪ ਮੁਤਾਬਕ ਤੁਹਾਨੂੰ ਸਾਰਿਆਂ ਨੂੰ ਇਮੀਗ੍ਰੇਸ਼ਨ ਤੇ ਇਕੱਠੇ ਕਾਰਵਾਈ ਕਰਨੀ ਚਾਹੀਦੀ ਹੈ, ਨਹੀਂ ਤਾਂ ਯੂਰਪ ਖਤਮ ਹੋ ਜਾਵੇਗਾ। ਬਹੁਤ ਸਾਰੇ ਦੇਸ਼ਾਂ ਦੇ ਲੋਕ ਆ ਰਹੇ ਨੇ ਤੇ ਯੂਰਪ 'ਚ ਵਸ ਰਹੇ ਨੇ। ਇਸ ਨੂੰ ਭਿਆਨਕ ਹਮਲੇ ਨੂੰ ਰੋਕਣਾ ਪਵੇਗਾ। ਟਰੰਪ ਨੇ ਇਹ ਵੀ ਕਿਹਾ ਕਿ ਕੁਝ ਲੋਕ ਇਮੀਗ੍ਰੇਸ਼ਨ ਨੂੰ ਰੋਕਣਾ ਨਹੀਂ ਚਾਹੁੰਦੇ। ਜੇ ਮੈਂ ਚਾਹਾਂ ਤਾਂ ਮੈਂ ਹੁਣੇ ਉਹਨਾਂ ਦਾ ਨਾਮ ਲੈ ਸਕਦਾ, ਪਰ ਮੈਂ ਕਿਸੇ ਨੂੰ ਸ਼ਰਮਿੰਦਾ ਨਹੀਂ ਕਰਨਾ ਚਾਹੁੰਦਾ। ਵੱਧਦੀ ਇਮੀਗ੍ਰੇਸ਼ਨ ਯੂਰਪ ਨੂੰ ਤਬਾਹ ਕਰ ਰਹੀ ਹੈ। ਟਰੰਪ ਨੇ ਅਮਰੀਕਾ ਮੈਕਸੀਕੋ ਸਰਹੱਦ ਤੇ ਬੰਦ ਹੋਣ ਦਾ ਹਵਾਲਾ ਦਿੰਦੇ ਹੋਏ ਕਿਹਾ, ਤੁਸੀਂ ਜਾਣਦੇ ਹੋ ਪਿਛਲੇ ਮਹੀਨੇ ਤੋਂ ਬਾਅਦ ਕੋਈ ਵੀ ਸਾਡੇ ਦੇਸ਼ 'ਚ ਦਾਖਲ ਨਹੀਂ ਹੋ ਸਕਦਾ। ਅਸੀਂ ਦੇਸ਼ ਤੋਂ ਬਹੁਤ ਸਾਰੇ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਵੀ ਰਿਹਾ ਕਰਵਾਇਆ ਹੈ। ਸੰਯੁਕਤ ਰਾਸ਼ਟਰ ਦੀ ਦੋ ਹਜ਼ਾਰ ਵੀਹ ਦੀ ਰਿਪੋਰਟ ਦੇ ਮੁਤਾਬਕ ਲਗਭਗ ਸਤਾਸੀ ਮਿਲੀਅਨ ਯਾਨੀ ਕਿ ਅੱਠ ਕਰੋੜ ਸੱਤਰ ਲੱਖ ਅੰਤਰਰਾਸ਼ਟਰੀ ਪ੍ਰਵਾਸੀ ਯੂਰਪ 'ਚ ਰਹਿੰਦੇ ਨੇ। ਟਰੰਪ ਨੇ ਜਨਵਰੀ 'ਚ ਅਮਰੀਕਾ 'ਚ ਸੱਤਾ ਸੰਭਾਲਣ ਤੋਂ ਬਾਅਦ ਗੈਰ ਕਾਨੂੰਨੀ ਪ੍ਰਵਾਸੀਆਂ ਤੇ ਕਾਰਵਾਈ ਸ਼ੁਰੂ ਕਰ ਦਿੱਤੀ ਸੀ। ਟਰੰਪ ਨੇ ਬਹੁਤ ਸਾਰੇ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਉਹਨਾਂ ਦੇ ਦੇਸ਼ ਵਾਪਸ ਛੱਡ ਦਿੱਤਾ ਸੀ। ਇੱਥੇ ਇਹ ਵੀ ਦੱਸ ਦਈਏ ਕਿ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਯੂਰਪ ਦੌਰੇ ਤੇ ਨੇ। ਸਕਾਟਲੈਂਡ ਪਹੁੰਚਣ ਤੋਂ ਬਾਅਦ ਟਰੰਪ ਜਲਦੀ ਹੀ ਯੂਕੇ ਦੇ ਪ੍ਰਧਾਨ ਮੰਤਰੀ ਕੀਰ ਸਟਾਰਮਰ ਅਤੇ ਯੂਰਪੀਅਨ ਯੂਨੀਅਨ ਦੇ ਪ੍ਰਧਾਨ ਉਰਸੁਲਾ ਵਾਨ ਡੇ ਲੇਅਨ ਨਾਲ ਮੁਲਾਕਾਤ ਕਰਨਗੇ। ਅਮਰੀਕੀ ਪੁਲਾੜ agency National Aeronautics and Space Administration ਯਾਨੀ ਕਿ ਨਾਸਾ ਨੂੰ ਵੱਡਾ ਝਟਕਾ ਲੱਗਾ ਏ। ਤਾਜ਼ਾ ਜਾਣਕਾਰੀ ਮੁਤਾਬਕ ਨਾਸਾ ਤੋਂ ਤਿੰਨ ਹਜ਼ਾਰ ਅੱਠ ਸੌ ਸੱਤਰ ਕਰਮਚਾਰੀ ਆਪਣੀਆਂ ਨੌਕਰੀਆਂ ਗੁਆ ਦੇਣਗੇ। ਇਹਨਾਂ ਕਰਮਚਾਰੀਆਂ ਨੇ ਸਵੈ ਇੱਛਾ ਨਾਲ ਅਸਤੀਫਾ ਪ੍ਰੋਗਰਾਮ ਤਹਿਤ ਅਸਤੀਫਾ ਦੇ ਦਿੱਤਾ ਹੈ। ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਦੇ ਪ੍ਰਸ਼ਾਸਨ ਨੇ ਬਜਟ 'ਚ ਕਟੌਤੀ ਕਰਨ ਲਈ ਕਰਮਚਾਰੀਆਂ ਦੀ ਗਿਣਤੀ ਘਟਾਉਣ ਵਾਸਤੇ ਇੱਕ ਪ੍ਰੋਗਰਾਮ ਸ਼ੁਰੂ ਕੀਤਾ। ਇਸ ਤਹਿਤ ਕਰਮਚਾਰੀਆਂ ਨੂੰ ਨਾਸਾ ਤੋਂ ਕੱਢੇ ਜਾਣ ਦੀ ਬਜਾਏ ਸਵੈ ਇੱਛਾ ਨਾਲ ਅਸਤੀਫਾ ਦੇਣ ਲਈ ਕਿਹਾ ਗਿਆ। ਸੰਘੀ ਕਰਮਚਾਰੀਆਂ ਨੂੰ ਘਟਾਉਣ ਦੇ ਟਰੰਪ ਪ੍ਰਸ਼ਾਸਨ ਦੇ ਟੀਚੇ ਦੀ ਪਾਲਣਾ ਕਰਨ ਲਈ ਪੁਲਾੜ ਏਜੰਸੀ ਨਾਸਾ ਦੇ ਅਧਿਕਾਰੀ ਛਾਂਟੀ ਤੋਂ ਬਚਣ ਲਈ ਅਸਤੀਫੇ ਦਾ ਰਸਤਾ ਅਪਣਾ ਰਹੇ ਨੇ। ਇਸ ਵੇਲੇ ਤਿੰਨ ਹਜ਼ਾਰ ਅੱਠ ਸੌ ਸੱਤਰ ਕਰਮਚਾਰੀਆਂ ਨੇ ਨਾਸਾ ਤੋਂ ਅਸਤੀਫਾ ਦਿੱਤਾ ਹੈ। ਹਾਲਾਂਕਿ ਨਾਸਾ ਨੇ ਆਪਣੇ ਬਿਆਨ 'ਚ ਕਿਹਾ ਹੈ ਕਿ ਅਰਜ਼ੀਆਂ ਦੀ ਸਮੀਖਿਆ ਕਰਨ ਤੋਂ ਬਾਅਦ ਇਹ ਗਿਣਤੀ ਬਦਲ ਸਕਦੀ ਹੈ। ਨਾਸਾ ਨੇ ਕਰਮਚਾਰੀਆਂ ਨੂੰ ਦੋ ਹਜ਼ਾਰ ਪੱਚੀ 'ਚ ਨੌਕਰੀ ਛੱਡਣ ਦੇ ਦੋ ਵੱਖ-ਵੱਖ ਮੌਕੇ ਦਿੱਤੇ ਨੇ। ਅਸਤੀਫਾ ਪ੍ਰੋਗਰਾਮ ਅਤੇ ਲਗਭਗ ਪੰਜ ਸੌ ਲੋਕਾਂ ਦੇ ਆਮ ਤੌਰ ਤੇ ਨੌਕਰੀ ਛੱਡਣ ਤੋਂ ਬਾਅਦ ਨਾਸਾ ਕੋਲ ਲਗਭਗ ਚੌਦਾਂ ਹਜ਼ਾਰ ਕਰਮਚਾਰੀ ਬਾਕੀ ਰਹਿ ਜਾਣਗੇ। ਨਾਸਾ 'ਚ ਅਸਤੀਫਿਆਂ ਦਾ ਪਹਿਲਾ ਦੌਰ Trump ਪ੍ਰਸ਼ਾਸਨ ਦੇ ਸ਼ੁਰੂਆਤੀ ਹਿੱਸੇ 'ਚ ਆਇਆ ਹੈ। ਇਹ ਯਤਨ ਐਲਨ ਮਸਕ ਦੀ ਅਗਵਾਈ ਵਾਲੇ ਸਰਕਾਰੀ ਕੁਸ਼ਲਤਾ ਵਿਭਾਗ ਦੁਆਰਾ ਕੀਤਾ ਗਿਆ ਸੀ। ਨਾਸਾ ਨੇ ਜੂਨ ਦੇ ਸ਼ੁਰੂ 'ਚ ਮੁਲਤਵੀ ਅਸਤੀਫਿਆਂ ਦਾ ਦੂਜਾ ਦੌਰ ਸ਼ੁਰੂ ਕੀਤਾ, ਜਿਸ ਨਾਲ ਪੱਚੀ ਜੁਲਾਈ ਤੱਕ ਇਸ ਵਿੱਚ ਸ਼ਾਮਲ ਹੋਣ ਦਾ ਮੌਕਾ ਮਿਲਿਆ। ਏਜੰਸੀ ਨੇ ਕਿਹਾ ਕਿ ਤਿੰਨ ਹਜ਼ਾਰ ਕਰਮਚਾਰੀਆਂ ਨੇ ਇਸ ਨੂੰ ਸਵੀਕਾਰ ਕਰ ਲਿਆ, ਜੋ ਕਿ ਕੁੱਲ ਕਰਮਚਾਰੀਆਂ ਦਾ ਸੋਲਾਂ ਦਸ਼ਮਲਵ ਚਾਰ ਫੀਸਦ ਹੈ। ਨਾਸਾ ਨੇ ਆਪਣੇ ਬਿਆਨ 'ਚ ਕਿਹਾ ਹੈ ਕਿ ਸੁਰੱਖਿਆ ਸਾਡੀ ਸਭ ਤੋਂ ਵੱਡੀ ਤਰਜੀਹ ਹੈ। ਇੱਕ ਵਧੇਰੇ ਕੁਸ਼ਲ ਸੰਗਠਨ ਬਣਨ ਦੇ ਨਾਲ ਅਸੀਂ ਇਹ ਵੀ ਯਕੀਨੀ ਬਣਾ ਰਹੇ ਹਾਂ ਕਿ ਚੰਦਰਮਾ ਤੇ ਮੰਗਲ ਵਰਗੇ ਮਿਸ਼ਨਾਂ ਲਈ ਸਾਡੀਆਂ ਸਮਰੱਥਾਵਾਂ ਪੂਰੀ ਤਰ੍ਹਾਂ ਬਰਕਰਾਰ ਰਹਿਣ। ਹਾਲਾਂਕਿ ਮਾਹਿਰਾਂ ਦਾ ਮੰਨਣਾ ਹੈ ਕਿ ਕਰਮਚਾਰੀਆਂ ਦੀ ਗਿਣਤੀ 'ਚ ਇੰਨੀ ਵੱਡੀ ਕਮੀ ਨਾਸਾ ਦੇ ਭਵਿੱਖ ਦੇ ਮਿਸ਼ਨਾਂ ਅਤੇ ਤਕਨੀਕੀ ਮੁਹਾਰਤ ਨੂੰ ਨੁਕਸਾਨ ਪਹੁੰਚਾ ਸਕਦੀ ਹੈ। ਇੱਕ ਕੈਨੇਡੀਅਨ ਨਾਗਰਿਕ ਨੂੰ ਅਮਰੀਕਾ 'ਚ ਦਾਖਲ ਹੋਣ ਤੋਂ ਉਸ ਸਮੇਂ ਰੋਕ ਦਿੱਤਾ ਗਿਆ, ਜਦੋਂ ਉਹ ਨਿਊਯਾਰਕ 'ਚ ਆਪਣੀ ਅਮਰੀਕੀ ਮੰਗੇਤਰ ਨਾਲ ਵਿਆਹ ਕਰਵਾਉਣ ਲਈ ਜਾ ਰਿਹਾ ਸੀ। ਡੇਵਿਨ ਹੇਡਨ ਇੱਕ ਕੈਨੇਡੀਅਨ ਨਾਗਰਿਕ ਹੈ ਜੋ ਬਰੋਕਵਿਲ, ਓਨਟਾਰੀਓ ਦੇ ਨੇੜੇ ਰਹਿੰਦਾ ਹੈ। ਉਸਨੇ ਕਿਹਾ ਕਿ ਉਹ ਅਤੇ ਉਸ ਦੀ ਸਾਥੀ ਬ੍ਰਿਜਟ ਐਲਿਸ ਚਾਰ ਸਾਲਾਂ ਤੋਂ ਇੱਕ ਲੰਬੀ ਦੂਰੀ ਦੇ ਰਿਸ਼ਤੇ 'ਚ ਨੇ, ਨਿਯਮਿਤ ਤੌਰ ਤੇ ਇੱਕ ਦੂਜੇ ਨੂੰ ਮਿਲਣ ਲਈ ਸਰਹੱਦ ਪਾਰ ਕਰਦੇ ਨੇ। ਇਸ ਜੋੜੇ ਨੇ ਚੌਦਾਂ ਜੂਨ ਨੂੰ ਕੇਂਟ, ਨਿਊਯਾਰਕ ਦੇ ਇੱਕ ਪਾਰਕ 'ਚ ਵਿਆਹ ਦੀ ਯੋਜਨਾ ਬਣਾਈ ਸੀ, ਜਿਸ ਵਿੱਚ ਕੁਝ ਪਰਿਵਾਰ ਦੇ ਮੈਂਬਰ ਅਤੇ ਦੋਸਤ ਸ਼ਾਮਲ ਹੋਣੇ ਸਨ। ਪਰ ਜਦੋਂ ਹੇਡਨ ਨੇ ਸਮਾਰੋਹ ਤੋਂ ਪਹਿਲਾਂ ਦੋ ਜੂਨ ਨੂੰ ਅਮਰੀਕਾ 'ਚ ਦਾਖਲ ਹੋਣ ਦੀ ਕੋਸ਼ਿਸ਼ ਕੀਤੀ ਤਾਂ ਸਰਹੱਦੀ ਅਧਿਕਾਰੀਆਂ ਨੇ ਉਸ ਨੂੰ ਰੋਕ ਲਿਆ ਤੇ ਪੁੱਛਗਿੱਛ ਕੀਤੀ ਤੇ ਅੰਤ 'ਚ ਵਾਪਸ ਮੋੜ ਦਿੱਤਾ ਗਿਆ। ਹੇਡਨ ਨੇ ਦੱਸਿਆ ਕਿ ਉਹਨਾਂ ਨੇ ਮੈਨੂੰ ਪਹਿਲਾਂ ਇੱਕ ਫਾਰਮ ਲੈਣ ਲਈ ਦਫ਼ਤਰ ਜਾਣ ਲਈ ਕਿਹਾ ਤੇ ਮੈਂ ਸੋਚਿਆ ਕਿ ਮੈਂ ਸਿਰਫ ਇੱਕ ਫਾਰਮ ਚੁੱਕ ਰਿਹਾ, ਪਰ ਬਾਅਦ 'ਚ ਇਹ ਪਤਾ ਚੱਲਿਆ ਕਿ ਮੈਨੂੰ ਅਮਰੀਕਾ 'ਚ ਓਵਰਸਟੇ ਬਾਰੇ ਦੱਸਿਆ ਗਿਆ ਤੇ ਤੁਰੰਤ ਦੇਸ਼ ਛੱਡਣ ਲਈ ਕਿਹਾ ਗਿਆ। ਹੇਡਨ ਮੁਤਾਬਕ ਉਸ ਦਾ ਕੈਨੇਡੀਅਨ ਪਾਸਪੋਰਟ ਉਸ ਦੀ ਪਾਰ ਜਾਣ ਦੀ ਕੋਸ਼ਿਸ਼ ਦੇ ਸਮੇਂ ਆਪਣੀ ਮਿਆਦ ਪੁੱਗਣ ਦੀ ਮਿਤੀ ਦੇ ਨੇੜੇ ਸੀ ਤੇ ਉਸ ਨੂੰ ਦਿੱਤੇ ਗਏ ਅਧਿਕਾਰਤ ਇਨਕਾਰ ਫਾਰਮ ਤੇ ਕਾਰਨ ਦਾ ਖਾਨਾ ਖਾਲੀ ਛੱਡ ਦਿੱਤਾ ਗਿਆ ਸੀ। ਅਮਰੀਕਾ 'ਚ ਇੱਕ ਵੱਡਾ ਹਵਾਈ ਹਾਦਸਾ ਟਲ ਗਿਆ, ਜਦੋਂ ਦੱਖਣੀ ਕੈਲੀਫੋਰਨੀਆ ਤੋਂ ਉਡਾਣ ਭਰ ਰਹੇ ਇੱਕ ਸਾਊਥ ਵੈਸਟ ਜਹਾਜ਼ ਨੂੰ ਹਵਾ 'ਚ ਹੋਣ ਵਾਲੀ ਸੰਭਾਵੀ ਟੱਕਰ ਤੋਂ ਬਚਣ ਲਈ ਹੇਠਾਂ ਉਤਰਨ ਲਈ ਮਜਬੂਰ ਹੋਣਾ ਪਿਆ, ਜਿਸ ਵਿੱਚ ਦੋ ਫਲਾਈਟ ਅਟੈਂਡੈਂਟ ਜ਼ਖਮੀ ਹੋ ਗਏ। ਸਾਊਥ ਵੈਸਟ ਫਲਾਈਟ ਚੌਦਾਂ ਛਿਆਨਵੇਂ ਦੇ ਅਮਲੇ ਨੇ ਹਾਲੀਵੁੱਡ ਬਰਬੈਂਕ ਹਵਾਈ ਅੱਡੇ ਤੇ ਉਤਰਦੇ ਸਮੇਂ ਜਹਾਜ਼ ਤੇ ਦੋ ਟ੍ਰੈਫਿਕ ਅਲਰਟ ਦੇਖੇ, ਜਿਸ ਤੋਂ ਬਾਅਦ ਉਹਨਾਂ ਨੂੰ ਸੁਰੱਖਿਆ ਦੇ ਤਹਿਤ ਜਹਾਜ਼ ਨੂੰ ਮੋੜਨਾ ਪਿਆ ਤੇ ਹੇਠਾਂ ਉਤਰਨਾ ਪਿਆ। ਫੈਡਰਲ ਐਵੀਏਸ਼ਨ ਐਡਮਿਨਿਸਟ੍ਰੇਸ਼ਨ ਮੁਤਾਬਕ ਜਹਾਜ਼ ਨੂੰ ਹਵਾ 'ਚ ਇੱਕ ਹੋਰ ਜਹਾਜ਼ ਦੇ ਨੇੜੇ ਆਉਣ ਦੀ ਚੇਤਾਵਨੀ ਮਿਲੀ ਸੀ। ਸਾਊਥ ਵੈਸਟ ਏਅਰਲਾਈਨਜ਼ ਦੇ ਇੱਕ ਬਿਆਨ ਅਨੁਸਾਰ ਫਲਾਈਟ ਲਾਸ ਵੇਗਾਸ ਲਈ ਰਵਾਨਾ ਹੋਈ, ਜਿੱਥੇ ਇਹ ਬਿਨਾਂ ਕਿਸੇ ਘਟਨਾ ਦੇ ਉਤਰ ਗਈ।
ਏਅਰਲਾਈਨ ਨੇ ਬਿਆਨ 'ਚ ਕਿਹਾ, ਸਾਊਥ ਵੈਸਟ ਹਾਲਾਤ ਨੂੰ ਹੋਰ ਸਮਝਣ ਲਈ ਫੈਡਰਲ ਐਵੀਏਸ਼ਨ ਐਡਮਿਨਿਸਟ੍ਰੇਸ਼ਨ ਦੇ ਸੰਪਰਕ 'ਚ ਹੈ। ਉਸਨੇ ਅੱਗੇ ਕਿਹਾ ਕਿ ਗਾਹਕਾਂ ਦੁਆਰਾ ਤੁਰੰਤ ਕੋਈ ਸੱਟ ਦੀ ਰਿਪੋਰਟ ਨਹੀਂ ਕੀਤੀ ਗਈ, ਪਰ ਦੋ ਫਲਾਈਟ ਅਟੈਂਡੈਂਟਸ ਦਾ ਇਲਾਜ ਚੱਲ ਰਿਹਾ ਹੈ। ਹਾਲੀਵੁੱਡ ਬਰਬੈਂਕ ਹਵਾਈ ਅੱਡੇ ਤੋਂ ਉਡਾਣ ਭਰਨ ਅਤੇ ਲਾਸ ਵੇਗਾਸ ਜਾਣ ਤੋਂ ਲਗਭਗ ਛੇ ਮਿੰਟ ਬਾਅਦ ਇਹ ਅਚਾਨਕ ਚੌਦਾਂ ਹਜ਼ਾਰ ਇੱਕ ਸੌ ਫੁੱਟ ਤੋਂ ਚਾਰ ਸੌ ਪਝੱਤਰ ਫੁੱਟ ਤੱਕ ਡਿੱਗ ਗਿਆ। ਰਿਪੋਰਟਾਂ ਅਨੁਸਾਰ ਦੂਜਾ ਜਹਾਜ਼ ਇੱਕ ਹੌਕਰ ਹੰਟਰ ਲਗਭਗ ਚੌਦਾਂ ਹਜ਼ਾਰ ਛੇ ਸੌ ਤਰਵੰਜਾ ਫੁੱਟ ਦੀ ਉਚਾਈ ਤੇ ਸੀ ਜਦੋਂ ਸਾਊਥ ਵੈਸਟ ਉਡਾਨ ਨੇ ਆਪਣੀ ਉਤਰਾਈ ਸ਼ੁਰੂ ਕੀਤੀ। ਐਫ ਏ ਏ ਨੇ ਕਿਹਾ ਹੈ ਕਿ ਉਹ ਘਟਨਾ ਦੀ ਜਾਂਚ ਕਰ ਰਿਹਾ ਹੈ। ਇਹ ਘਟਨਾ ਇੱਕ ਹਫ਼ਤੇ ਬਾਅਦ ਆਈ ਹੈ ਜਦੋਂ ਇੱਕ ਅਮਰੀਕੀ ਯਾਤਰੀ ਜਹਾਜ਼ ਨੂੰ ਉੱਤਰੀ ਡਕੋਟਾ 'ਚ ਅਮਰੀਕੀ ਹਵਾਈ ਸੈਨਾ ਦੇ ਬੀ ਬਾਵਨ ਬੰਬਾਰ ਨਾਲ ਹਵਾ 'ਚ ਟਕਰਾਉਣ ਤੋਂ ਬਚਣ ਲਈ ਸੰਘਰਸ਼ ਕਰਨ ਲਈ ਮਜਬੂਰ ਹੋਣਾ ਪਿਆ ਸੀ। ਅਮਰੀਕਾ ਦੇ ਦੋ ਰਾਜਾਂ 'ਚ ਜਨਤਕ ਥਾਵਾਂ ਤੇ ਵਾਪਰੀਆਂ ਗੋਲੀਬਾਰੀ ਦੀਆਂ ਵਾਰਦਾਤਾਂ ਦੌਰਾਨ ਇੱਕ ਜਣੇ ਦੀ ਮੌਤ ਹੋ ਗਈ, ਜਦਕਿ ਦੋ ਹੋਰਨਾਂ ਦੇ ਜ਼ਖਮੀ ਹੋਣ ਦੀ ਰਿਪੋਰਟ ਹੈ। ਸ਼ੁੱਕਰਵਾਰ ਸ਼ਾਮ ਤਕਰੀਬਨ ਚਾਰ ਵੱਜ ਕੇ ਤੀਹ ਮਿੰਟ ਦੇ ਉੱਤੇ ਮੈਸਾਚਿਊਸੇਟਸ ਦੇ ਇੱਕ ਸ਼ਾਪਿੰਗ ਮਾਲ 'ਚ ਵੱਡਾ ਜਾਨੀ ਨੁਕਸਾਨ ਕਰਨ ਦੇ ਇਰਾਦੇ ਨਾਲ ਪੁੱਜੇ ਇੱਕ ਸਿਰਫਰੇ ਨੇ ਅੰਨ੍ਹੇਵਾਹ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ, ਪਰ ਨੇੜੇ ਹੀ ਪੁਲਿਸ ਅਫਸਰਾਂ ਦੀ ਮੌਜੂਦਗੀ ਸਦਕਾ ਸ਼ੱਕੀ ਨੂੰ ਸਮਾਂ ਰਹਿੰਦਿਆਂ ਕਾਬੂ ਕਰ ਲਿਆ ਗਿਆ। ਭੀੜ-ਭਾੜ ਵਾਲੇ ਸ਼ਾਪਿੰਗ ਮਾਲ 'ਚੋਂ ਜਾਨ ਬਚਾ ਕੇ ਭੱਜਦੇ ਲੋਕਾਂ ਦੀਆਂ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ ਨੇ। ਵਾਰਦਾਤ ਮਗਰੋਂ ਪੂਰਾ ਮਾਲ ਖਾਲੀ ਕਰਵਾ ਲਿਆ ਗਿਆ ਤੇ ਪੁਲਿਸ ਨੇ ਇਲਾਕੇ ਦੀ ਘੇਰਾਬੰਦੀ ਕਰ ਦਿੱਤੀ। ਮੈਸਾਚਿਊਸੇਟਸ ਦੇ ਹੋਲੀਓਕ ਸ਼ਹਿਰ 'ਚ ਵਾਪਰੀ ਵਾਰਦਾਤ ਮਗਰੋਂ ਮੇਅਰ ਜੋਸ਼ੂਆ ਏ ਗਾਰਸੀਆ ਨੇ ਸੋਸ਼ਲ ਮੀਡੀਆ ਰਾਹੀਂ ਸੁਨੇਹਾ ਸਾਂਝਾ ਕਰਦਿਆਂ ਕਿਹਾ ਕਿ ਸ਼ੱਕੀ ਗ੍ਰਿਫਤਾਰ ਹੋ ਚੁੱਕਾ ਹੈ ਤੇ ਲੋਕਾਂ ਦੀ ਸੁਰੱਖਿਆ ਵਾਸਤੇ ਕੋਈ ਖਤਰਾ ਪੈਦਾ ਨਹੀਂ ਹੁੰਦਾ। ਪੁਲਿਸ ਵੱਲੋਂ ਸ਼ੱਕੀ ਦੀ ਪਛਾਣ ਜਨਤਕ ਨਹੀਂ ਕੀਤੀ ਗਈ ਤੇ ਨਾ ਹੀ ਗੋਲੀਬਾਰੀ ਦੇ ਮਕਸਦ ਬਾਰੇ ਕੁਝ ਪਤਾ ਲੱਗ ਸਕਿਆ ਹੈ। ਉਧਰ ਯੂਨੀਵਰਸਿਟੀ ਆਫ ਨਿਊ ਮੈਕਸੀਕੋ 'ਚ ਵੱਡੇ ਧੜਕੇ ਹੋਈ ਗੋਲੀਬਾਰੀ ਦੌਰਾਨ ਚੌਦਾਂ ਸਾਲ ਦਾ ਅੱਲ੍ਹੜ ਮਾਰਿਆ ਗਿਆ। ਪੁਲਿਸ ਨੇ ਅਠਾਰਾਂ ਸਾਲ ਦੇ ਸ਼ੱਕੀ ਨੂੰ ਗ੍ਰਿਫਤਾਰ ਕਰ ਲਿਆ ਤੇ ਉਸ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ। ਗੋਲੀਬਾਰੀ ਦੀ ਵਾਰਦਾਤ ਯੂਨੀਵਰਸਿਟੀ ਦੇ ਇੱਕ ਹੋਸਟਲ 'ਚ ਵਾਪਰੀ, ਜਿੱਥੇ ਚਾਰ ਜਣੇ ਵੀਡੀਓ ਗੇਮਸ ਖੇਡ ਰਹੇ ਸਨ। ਇਸੇ ਦੌਰਾਨ ਕਿਸੇ ਗੱਲ ਤੇ ਝਗੜਾ ਹੋ ਗਿਆ ਤੇ ਇੱਕ ਜਣੇ ਨੇ ਹਥਿਆਰ ਲਿਆ ਕੇ ਗੋਲੀਆਂ ਚਲਾ ਦਿੱਤੀਆਂ। ਪੁਲਿਸ ਨੇ ਦੱਸਿਆ ਕਿ ਗੋਲੀ ਲੱਗਣ ਕਾਰਨ ਜ਼ਖਮੀ ਹੋਏ ਉੱਨੀ ਸਾਲ ਦਾ ਇੱਕ ਨੌਜਵਾਨ ਖੁਦ ਹਸਪਤਾਲ ਪੁੱਜਾ, ਜਿਸ ਮਗਰੋਂ ਯੂਨੀਵਰਸਿਟੀ ਕੈਂਪਸ ਦੇ ਵਿੱਚ ਚਾਰੇ ਪਾਸੇ ਪੁਲਿਸ ਮੁਲਾਜ਼ਮ ਫੈਲ ਗਏ। ਸ਼ਨੀਚਰਵਾਰ ਨੂੰ ਬੇਹੱਦ ਸੀਮਤ ਸਰਗਰਮੀਆਂ ਨਾਲ ਹੀ ਕੈਂਪਸ ਖੋਲ੍ਹਣ ਦਾ ਐਲਾਨ ਕੀਤਾ ਗਿਆ। ਇੱਥੇ ਦੱਸਣਾ ਬਣਦਾ ਹੈ ਕਿ ਯੂਨੀਵਰਸਿਟੀ ਆਫ ਨਿਊ ਮੈਕਸੀਕੋ 'ਚ ਤਕਰੀਬਨ ਬਾਈ ਹਜ਼ਾਰ ਵਿਦਿਆਰਥੀ ਪੜ੍ਹਦੇ ਨੇ ਤੇ ਗੋਲੀਬਾਰੀ ਦੀ ਵਾਰਦਾਤ ਤੋਂ ਪ੍ਰਭਾਵਿਤ ਵਿਦਿਆਰਥੀਆਂ ਅਤੇ ਸਟਾਫ ਨੂੰ ਕੌਂਸਲਿੰਗ ਸੇਵਾਵਾਂ ਮੁਹੱਈਆ ਕਰਵਾਈਆਂ ਜਾ ਰਹੀਆਂ ਨੇ। ਸੂਬਾ ਅਸੈਂਬਲੀ ਦੀ ਮੈਂਬਰ ਮਰੀਆਨਾ ਅਨਾਇਆ ਨੇ ਦੱਸਿਆ ਕਿ ਅਜੇ ਨਵੇਂ ਦਾਖਲੇ ਹੋਏ ਵਿਦਿਆਰਥੀਆਂ 'ਚ ਝਗੜਾ ਹੋਇਆ ਹੈ, ਜਿਸ ਦੇ ਮੱਦੇਨਜ਼ਰ ਮਾਪਿਆਂ 'ਚ ਡਰ ਦਾ ਮਾਹੌਲ ਹੈ। ਉਹ ਆਪਣੇ ਬੱਚਿਆਂ ਦੀ ਸੁਰੱਖਿਆ ਯਕੀਨੀ ਬਣਾਉਣਾ ਚਾਹੁੰਦੇ ਨੇ।
ਅਮਰੀਕਾ ਦੇ Los Angeles County training centre 'ਚ ਅਠਾਰਾਂ ਜੁਲਾਈ ਨੂੰ ਹੋਏ ਧਮਾਕੇ 'ਚ ਤਿੰਨ ਸੀਨੀਅਰ ਪੁਲਿਸ ਕਰਮਚਾਰੀ ਮਾਰੇ ਗਏ ਸਨ। ਇਹ ਸਾਰੇ ਅਗਜਨੀ ਅਤੇ ਵਿਸਫੋਟਕ ਟੀਮ 'ਚ ਸਨ। ਸ਼ੈਰਿਫ ਰਾਬਰਟ ਲੂਨਾ ਦੇ ਅਨੁਸਾਰ ਅਧਿਕਾਰੀ ਦੋ ਗ੍ਰਨੇਡਾਂ ਤੇ ਕੰਮ ਕਰ ਰਹੇ ਸਨ। ਇੱਕ ਗ੍ਰਨੇਡ ਫਟ ਗਿਆ, ਜਦਕਿ ਦੂਜਾ ਅਜੇ ਵੀ ਲਾਪਤਾ ਹੈ। ਲਾਸ ਐਂਜਲਸ ਸ਼ੈਰਿਫ ਵਿਭਾਗ ਅਤੇ ਅਮਰੀਕੀ ਹਥਿਆਰ ਬਿਊਰੋ ਘਟਨਾ ਦੀ ਜਾਂਚ ਕਰ ਰਹੇ ਨੇ। ਧਮਾਕੇ ਵਾਲੀ ਥਾਂ, ਦਫ਼ਤਰਾਂ, ਜਿਮ ਅਤੇ ਸੁਰੱਖਿਆ ਵਾਹਨਾਂ ਦੀ ਤਲਾਸ਼ੀ ਲਈ ਜਾ ਰਹੀ ਹੈ, ਪਰ ਦੂਜਾ ਗ੍ਰਨੇਡ ਨਹੀਂ ਮਿਲਿਆ। ਤਿੰਨੋਂ ਮ੍ਰਿਤਕ ਅਧਿਕਾਰੀ ਤਜਰਬੇਕਾਰ ਸਨ ਤੇ ਸੁਰੱਖਿਆ ਬਲਾਂ ਦੀ ਇੱਕ ਵਿਸ਼ੇਸ਼ ਯੂਨਿਟ ਦੇ ਵਿੱਚ ਸਨ। ਗੁੰਮ ਹੋਏ ਗ੍ਰਨੇਡ ਦੀ ਬਰਾਮਦਗੀ ਨਾ ਹੋਣਾ ਵੀ ਇੱਕ ਵੱਡਾ ਖਤਰਾ ਪੈਦਾ ਕਰ ਸਕਦਾ ਹੈ। ਹਾਲ ਹੀ 'ਚ ਇੱਕ ਅਮਰੀਕੀ ਸਟੇਸ਼ਨ ਦੀ ਸੱਚਾਈ ਸਾਹਮਣੇ ਆਈ ਹੈ, ਜਿੱਥੇ ਕੂੜੇ ਦੇ ਢੇਰ ਲੱਗੇ ਹੋਏ ਨੇ। ਇਸ ਬਾਰੇ ਇੱਕ ਯੂਜ਼ਰ ਨੇ ਖੁਲਾਸਾ ਕੀਤਾ ਹੈ। ਯੂਜ਼ਰ ਮੁਤਾਬਕ ਨਿਊਯਾਰਕ ਦੇ ਸਬਵੇ ਤੇ ਲੋਕਾਂ ਦੀ ਭੀੜ ਅਕਸਰ ਦੇਖੀ ਜਾ ਸਕਦੀ ਹੈ, ਜਿੱਥੇ ਪਿਸ਼ਾਬ ਨਾਲ ਭਰੇ ਕੋਨੇ, ਕੂੜੇ ਦੀਆਂ ਸੂਈਆਂ ਅਤੇ ਗੰਦਗੀ ਸਦੀਆਂ ਪੁਰਾਣੀ ਲੱਗਦੀ ਹੈ। ਇਹ ਸਥਿਤੀ ਪੁਰਾਣੇ ਬੁਨਿਆਦੀ ਢਾਂਚੇ ਤੇ ਲਾਪਰਵਾਹੀ ਵਾਲੇ ਰੱਖ-ਰਖਾਅ ਕਾਰਨ ਬਣੀ ਹੈ। ਵਾਇਰਲ ਵੀਡੀਓ ਤੇ ਮੀਡੀਆ ਰਿਪੋਰਟਾਂ ਅਕਸਰ ਹੜ੍ਹ ਅਤੇ ਹੋਰ ਅਸਥਿਰ ਸਥਿਤੀਆਂ ਸਮੇਤ ਮੁੱਦਿਆਂ ਨੂੰ ਉਜਾਗਰ ਕਰਦੀਆਂ ਨੇ। ਰੋਜ਼ਾਨਾ ਯਾਤਰੀਆਂ ਦੀ ਭਾਰੀ ਗਿਣਤੀ ਸਫਾਈ ਬਣਾਈ ਰੱਖਣਾ ਚੁਣੌਤੀਪੂਰਨ ਬਣਾਉਂਦੀ ਹੈ। ਅਮਰੀਕਾ ਦੇ ਮੈਟਰੋ ਸਟੇਸ਼ਨਾਂ ਤੇ ਬਹੁਤ ਗੰਦਾ ਹਾਲ ਹੈ। ਮੈਟਰੋ ਦੀ ਸਥਿਤੀ ਖਸਤਾ ਹਾਲ ਹੈ। ਹਰ ਪਾਸੇ ਕੂੜੇ ਦੇ ਢੇਰ ਨੇ। ਇੱਥੇ ਡਰੱਗਜ਼, ਗਾਂਜਾ ਵਰਗੇ ਨਸ਼ੀਲੇ ਪਦਾਰਥਾਂ ਦੀ ਬਦਬੂ ਹਰ ਪਾਸੇ ਫੈਲੀ ਹੋਈ ਹੈ। ਨਸ਼ੇ ਦੇ ਟੀਕੇ ਲਗਾਉਣ ਵਾਲਿਆਂ ਦੀਆਂ ਸੂਈਆਂ ਇੱਥੇ ਦੇਖੀਆਂ ਜਾ ਸਕਦੀਆਂ ਨੇ। ਸਬਵੇ 'ਚ ਦਾਖਲ ਹੁੰਦੇ ਹੀ ਗੰਦਗੀ ਦੇ ਢੇਰ ਦਿਖਾਈ ਦਿੰਦੇ ਨੇ। ਹਰ ਪਾਸੇ ਬਦਬੂਦਾਰ ਪਾਣੀ ਫੈਲਿਆ ਹੋਇਆ ਹੈ। ਮੈਟਰੋ ਸਟੇਸ਼ਨਾਂ ਤੇ ਕੂੜੇ ਦੇ ਢੇਰ ਨੇ। ਅਕਸਰ ਲੋਕ ਅਸ਼ਲੀਲ ਹਰਕਤਾਂ ਕਰਦੇ ਵੀ ਦੇਖੇ ਜਾ ਸਕਦੇ ਨੇ। ਸਬਵੇ ਸਿਸਟਮ ਪੁਰਾਣਾ ਹੋ ਰਿਹਾ ਹੈ ਤੇ ਪੁਰਾਣੇ ਸਿਸਟਮ ਤੇ ਰੱਖ ਰਖਾਅ 'ਚ ਨਿਵੇਸ਼ ਦੀ ਘਾਟ ਸਮੱਸਿਆ 'ਚ ਯੋਗਦਾਨ ਪਾਉਂਦੀ ਹੈ। ਭਾਰੀ ਬਾਰਿਸ਼ ਸਬਵੇ 'ਚ ਮਹੱਤਵਪੂਰਨ ਹੜ੍ਹ ਦਾ ਕਾਰਨ ਬਣਦੀ ਹੈ। ਐਮ ਟੀ ਏ ਯਾਨੀ ਕਿ ਮੈਟਰੋਪੋਲੀਟਨ ਟਰਾਂਸਪੋਰਟੇਸ਼ਨ ਅਥਾਰਟੀ ਸਫਾਈ ਦੇ ਮੁੱਦਿਆਂ ਤੋਂ ਜਾਣੂ ਹੈ ਤੇ ਸਟੇਸ਼ਨ ਐਲੀਵੇਟਰਾਂ ਲਈ ਪਿਸ਼ਾਬ ਖੋਜ ਤਕਨਾਲੋਜੀ ਵਰਗੇ ਹੱਲ ਲੱਭ ਰਿਹਾ ਹੈ। ਇਸ ਦੇ ਉਲਟ ਭਾਰਤ ਦੇ ਮੈਟਰੋ ਸਟੇਸ਼ਨ ਸਾਫ਼ ਸੁਥਰੇ ਨਜ਼ਰ ਆਉਂਦੇ ਨੇ, ਭਾਵੇਂ ਉਹ ਦਿੱਲੀ ਹੋਵੇ ਜਾਂ ਮੁੰਬਈ। ਇਹ ਸਨ ਹੁਣ ਤੱਕ ਦੀਆਂ ਖਬਰਾਂ ਤੇ ਇਸ ਦੇ ਨਾਲ ਹੀ ਆਪਣੇ jasvir ਨੂੰ ਦਿਓ ਇਜਾਜ਼ਤ। ਦੇਖਦੇ ਰਹੋ TV Punjab.